ਹਾਂਜੀ ਦੋਸਤੋ, ਆਪਾਂ ਗੱਠਾਂ ਬਣਾਈਆਂ ਸੀਗੀਆਂ ਤੇ ਉਹ ਫਿਰਦੇ ਗੱਠਾਂ ਵਾਲੇ, ਗੱਠ ਵੀ ਬਹੁਤ ਵੱਡੀ ਬੰਨ੍ਹਦਾ, ਵੇਖੋ ਕਰਾ ਤੁਹਾਨੂੰ।
ਆਹ ਦੇਖੋ ਬਈ, ਪਰਾਲੀ ਵਾਲਾ ਕੰਮ ਤਾਂ ਬਈ ਇੱਦਾਂ ਹੀ ਨਿਬੜਦਾ ਫਿਰ, ਕਿਉਂਕਿ ਆਹ ਦੇਖੋ ਗੱਠ ਵੀ ਬਹੁਤ ਵੱਡੀ ਹੈ। ਇਹ ਗੱਠ ਮਾੜੇ ਮੋਟੇ ਬੰਦੇ ਬੰਦਿਆਂ ਤੋਂ ਹਿਲਾਈ ਜਾਂਦੀ ਹੈ, ਕਿਉਂਕਿ ਜੇ ਵੇਖਿਆ ਜਾਵੇ ਤਾਂ ਭਾਰ ਵੇਖੀਏ ਤਾਂ ਚਾਰ ਕੁ ਕੁਆਂਟਲ ਦੀ ਤਾਂ ਆਸ ਪਾਸ ਹੋਊਗੀ ਆਰਾਮ ਨਾਲ ਹੀ। ਦੇਖੋ, ਦੋ ਦੋ ਇਕੱਠੀਆਂ ਕਰ ਲੈਂਦੇ ਪਹਿਲਾਂ ਇਹ ਜੋੜਾ ਜੋੜਾ, ਅਤੇ ਆਹ ਦੇਖੋ ਜੋੜਾ ਜੋੜਾ ਇਕੱਠੀਆਂ ਕਰ ਲੈਂਦੇ ਆ, ਫਿਰ ਇਹਨਾਂ ਨੂੰ ਟਰਾਲੀ ਦੇ ਉੱਤੇ ਲੱਦਦੇ ਆ। ਦੇਖੋ, ਸੱਬਲਾਂ ਜਿਹੀਆਂ ਅੱਗੇ ਲੱਗੀਆਂ ਇਹਦੇ ਉੱਤੇ ਮੂਹਰੇ ਟਰੈਕਟਰ ਦੇ, ਸੱਬਲਾਂ ਜਿਹੀਆਂ ਵਿੱਚ ਸਿੱਧੀਆਂ ਖੁੱਭ ਜਾਂਦੀਆਂ ਨੇ ਗੱਠ ਦੇ ਵਿੱਚ। ਅਤੇ ਲਓ ਜੀ, ਬਿਲਕੁਲ ਨਹੀਂ ਖਿਸਕਦੀ ਭੋਰਾ ਵੀ, ਐਨ ਆਰਾਮ ਨਾਲ ਚੱਕ ਲੈਂਦਾ ਇਹ। ਪਰਾਲੀ ਵਾਲਾ ਕੰਮ ਤਾਂ ਵੀ ਇੱਦਾਂ ਹੀ ਲੋਟ ਆਉਂਦੇ ਆ, ਇਹਦੇ ਬਿਨਾਂ ਲੋਟ ਵੀ ਨਹੀਂ ਆਉਂਦਾ ਜੇ ਵੇਖਿਆ ਜਾਵੇ। ਆਹ ਦੇਖੋ ਫਿਰ, ਆਹ ਦੇਖੋ ਲਈ ਜਾਂਦਾ ਚੱਕ ਕੇ ਇਹ। ਉਹ ਲਓ ਜੀ, ਰੱਖਤੀ ਜੀ ਧੱਕੇ ਨਾਲ ਹੀ। ਉਹ ਦੇਖੋ ਟਰਾਲੇ ਦੇ ਉੱਤੇ ਇਹ ਉਹ ਤੁਰੇ ਜਾਂਦੇ ਟਰਾਲੇ ਦੇ ਧੱਕੇ ਨਾਲ ਹੀ ਰੱਖ ਰੱਖ ਗਿਆ, ਕਹਿੰਦਾ ਆਹ ਵੀ ਲਈ ਜਾ। ਲਓ ਜੀ, ਇੱਦਾਂ ਕੰਮ ਨਿਬੜਦਾ ਬਈ ਵੇਖੋ, ਕਿਉਂਕਿ ਕਣਕ ਬੀਜਣ ਦੀ ਹਰੇਕ ਨੂੰ ਜਲਦੀ ਆ ਅਤੇ ਇਹ ਵੀ ਇੱਦਾਂ ਦੱਬੀ ਹੁੰਦੇ ਆ ਕੰਮ।